ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਬੀਕੇਯੂ ਏਕਤਾ ਆਜ਼ਾਦ ਦੇ ਪੂਰੇ ਪੰਜਾਬ ਦੇ ਪੰਜੇ ਜ਼ਿਲ੍ਹਿਆਂ ਦੇ ਸਾਥੀਆਂ ਨੂੰ ਬੇਨਤੀ ਹੈ, ਸ਼ੰਭੂ ਮੋਰਚੇ ਤੇ ਬੈਠੇ ਆ ਕਿਉਂਕਿ 14 ਤਰੀਕ ਨੂੰ ਜਿਹੜਾ ਮਰਜੀਵੜਿਆਂ ਦਾ ਜੱਥਾ ਆਪਣੀ ਜਥੇਬੰਦੀ ਦੀ ਵਾਰੀ ਸੀ ਭੇਜਿਆ ਸੀ, ਉਹਦੇ ਵਿੱਚ ਤੁਸੀਂ ਵੱਡੇ ਤਕੜੇ ਪੱਧਰ ਤੇ ਵੱਡਾ ਹੰਭਲਾ ਮਾਰਿਆ, ਦਿੱਲੀ ਨੂੰ ਪੈਦਲ ਜਾਣ ਦਾ ਜੋ ਫੈਸਲਾ ਸੀ ਉਹਨੂੰ ਲਾਗੂ ਕੀਤਾ ਤੇ ਬੜੇ ਸਰਕਾਰ ਦੀਆਂ ਨੀਤੀਆਂ ਨਾਲ ਤੇ ਸਰਕਾਰ ਦੇ ਜ਼ਬਰ ਨਾਲ ਭਿੜੇ ਹੋ, ਤਕੜੇ ਹੋ ਕੇ ਲੜੇ ਹੋ। ਤੇ ਹੁਣ ਬੇਨਤੀ ਭਰਾਵੋ ਤੁਹਾਨੂੰ ਇਹ ਕਰਦੇ ਆ ਕਿ ਅੱਜ ਸ਼ੰਭੂ ਮੋਰਚੇ ਤੇ ਬੈਠੇ ਆ, ਇੱਥੇ ਆਪਣੀ ਗਿਣਤੀ ਘਟੀ ਆ ਕਿਉਂਕਿ ਠੀਕ ਆ, ਸਮਝਦੇ ਆ ਕਣਕਾਂ ਨੂੰ ਪਾਣੀ ਧਾਣੀ ਤੇ ਰੇਹ ਰੰਦੂ ਜਿੰਨੇ ਵੀ ਕਬੀਲਦਾਰੀਆਂ ਦੇ ਕੰਮ ਨੇ ਉਹ ਗਿਣਟਣੇ ਹੁੰਦੇ ਆ, ਉਗਰਾਹੀ ਕਰਨ ਵਾਲੇ ਕੰਮ ਪਏ ਸੀ ਆਪਣੀ ਜਥੇਬੰਦੀ ਦੇ। ਹੁਣ ਤਕਰੀਬਨ ਸਾਰੇ ਵੀਰਾਂ ਨੇ, ਪਿੰਡ ਇਕਾਈਆਂ ਨੇ, ਜ਼ਿੰਮੇਵਾਰ ਆਗੂਆਂ ਨੇ, ਉਹ ਬਲਾਕ ਦੇ ਆ, ਜ਼ਿਲ੍ਹੇ ਦੇ ਆ, ਪਿੰਡ ਇਕਾਈਆਂ ਦੇ ਆ, ਸਭ ਨੇ ਉਹ ਕੰਮ ਕਿਉਂਟਲੇ ਹੋਣੇ। ਜੇ ਕਿਸੇ ਪਿੰਡ ਦਾ ਉਗਰਾਹੀ ਵਾਲਾ ਕੰਮ ਰਹਿੰਦਾ ਹਲੇ, ਉਹ ਜਲਦੀ ਤੋਂ ਜਲਦੀ ਨੇਪਰੇ ਚਾੜੋ। ਤੇ ਬੇਨਤੀ ਹੈ ਕਿ ਸਾਰੇ ਸ਼ੰਭੂ ਮੋਰਚੇ ਦੇ ਵਿੱਚ ਪਹੁੰਚੋ ਕਿਉਂਕਿ ਲੋੜ ਹੈ ਆਪਾਂ ਨੂੰ। ਜਿਹੋ ਜਿਹੀ ਹਾਲਤ ਦੇ ਵਿੱਚ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈ, ਜਿੱਤ ਵਾਲੇ ਪਾਸੇ ਦਿਨ ਪਰ ਦਿਨ ਕਦਮ ਪਰ ਕਦਮ ਵਧਦੇ ਜਾ ਰਹੇ ਹਾਂ ਕਿਉਂਕਿ ਉਧਰੋਂ ਖਨੌਰੀ ਵਾਲੇ ਬਾਰਡਰ ਦੇ ਉੱਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦਾ ਮਰਨ ਵਰਤ ਸ਼ੁਰੂ ਆ, ਉਹਨਾਂ ਦੀ ਹਾਲਤ ਵੀ ਗੰਭੀਰ ਹੈ ਤੇ ਇੱਥੇ ਸ਼ੰਭੂ ਬਾਰਡਰ ਤੇ ਵੀ ਲਗਾਤਾਰ ਉਹੇ ਜਿਹੇ ਹਾਲਾਤ। ਆਪਣੇ ਹੋਰ ਪ੍ਰੋਗਰਾਮ ਐਕਸ਼ਨ ਜਿਹੜੇ ਆਉਣੇ ਆ ਅੱਗੇ, ਉਹਨਾਂ ਦੇ ਸੰਬੰਧ ਦੇ ਵਿੱਚ ਆਪਾਂ ਇੱਥੇ ਇਕੱਠੇ ਹੋਈਏ ਤੇ ਆਪਾਂ ਇਸ ਮੋਰਚੇ ਨੂੰ ਤਕੜਾ ਕਰੀਏ। ਖਾਸ ਕਰਕੇ ਪਟਿਆਲਾ ਜ਼ਿਲ੍ਹਾ ਦੇ ਸਾਰੇ ਆਗੂਆਂ ਨੂੰ, ਸਾਰੇ ਬਲਾਕਾਂ ਨੂੰ, ਪਿੰਡ ਕਮੇਟੀਆਂ ਨੂੰ ਬੇਨਤੀ ਹੈ ਕਿ ਕੱਲ੍ਹ ਤੋਂ ਉਰੇ ਆਉਣ ਦੀ ਯਕੀਨੀ ਹਾਜ਼ਰੀ ਬਣਾਓ ਕਿਉਂਕਿ ਭਰਾਵੋ ਜਿੰਨੇ ਟਰਾਲੀਆਂ ਦੇ ਵਿੱਚ ਸਾਡੇ ਘਰਾਂ ਦੇ ਵਿੱਚ ਅੱਜ ਇੱਕ ਵੀ ਸਾਥੀ ਨਜ਼ਰ ਨਹੀਂ ਆਇਆ, ਕਾਫੀ ਖਾਲੀ ਪਈਆਂ, ਉਹ ਸਾਰੇ ਵੀਰ ਕੱਲ੍ਹ ਤੋਂ ਇੱਥੇ ਆਉਣਾ ਲਾਜ਼ਮੀ ਕਰੋ ਤੇ ਫੰਡਾਂ ਦੇ ਕੰਮ ਜਿਹੜੇ ਰਹਿੰਦੇ ਆ ਪਿੰਡ ਉਹ ਨਿਬੇੜੋ, ਬਾਕੀ ਪਿੰਡ ਸਾਰੇ ਹਾਜ਼ਰ ਹੋ। ਇਹ ਦੁਬਾਰਾ ਫੇਰ ਤੁਹਾਨੂੰ ਕਹਿਣਾ ਚਾਹੁੰਦੇ ਆ ਸਖਤੀ ਦੇ ਨਾਲ ਕਿ ਸਾਰੇ ਪਿੰਡ ਲਗਭਗ ਕੱਲ੍ਹ ਨੂੰ ਇੱਥੇ ਹਾਜ਼ਰ ਹੋਣੇ ਚਾਹੀਦੇ ਹੋ। ਨਾਲੇ ਆਪਾਂ ਮੀਟਿੰਗਾਂ ਕਰਨੀਆਂ ਤੇ ਅਗਲੀਆਂ ਵਿਉਂਤਬੰਦੀਆਂ ਬਣਾਉਣੀਆਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।